ਚਾਰ ਫੀਡਰ ਨੇ, ਸਾਰਿਆਂ ਨਾਲੋਂ ਜ਼ਿਆਦਾ ਸਾਡਾ ਰੋੜਾਂ ਵਾਲੀ ਫੀਡਰ ਤੇ ਲੋਡ ਜ਼ਿਆਦਾ ਹੈ ਜੀ, ਜਿਹੜਾ ਹੈਗਾ ਜੀ 188।
188 ਲੋਡ ਆ?
ਹਾਂਜੀ।
ਲਗਭਗ ਮੋਟਰਾਂ ਕਿੰਨੀਆਂ ਇਸ ਤੇ?
ਮੋਟਰਾਂ 400 ਤੋਂ ਹਾਂ, ਵੱਧ ਘੱਟ ਹੋ ਸਕਦੀਆਂ।
400 ਤੋਂ ਪਲੱਸ।
ਮਦਰਸੇ ਤੇ
ਕੁਛ ਇੱਥੇ ਕਿਸਾਨ ਵੀਰ ਦੱਸ ਰਹੇ ਸੀ ਕਿ ਮਹਿਕਮੇ ਨੇ ਕਿਹਾ ਸੀ ਕਿ ਇਹਦਾ ਲੋਡ ਵਧਾ ਲਓ, ਕੀ ਤੁਸੀਂ ਲੋਡ ਵੀ ਵਧਾਇਆ ਉਹਨਾਂ ਦਾ?
ਲੋਡ ਵਧਿਆ ਜੀ।
ਵਧਿਆ।
ਬਾਕੀ ਇਹ ਮਦਰਸੇ ਦਾ ਵੀ 153 ਜੀ, ਆਨੰਦਗੜ੍ਹ ਦਾ 122 ਹੈ ਜੀ, ਸੰਮੇ ਵਾਲੀ ਦਾ ਕੱਲਾ ਹੀ 64 ਹੈ। ਸਭ ਨਾਲੋਂ ਜ਼ਿਆਦਾ ਰੋੜਾਂ ਵਾਲੀ ਦਾ ਜੀ 188 ਹੈ ਜੀ।
188 ਹੈ।
ਅਸੀਂ ਇਹ ਆਹਨੇ ਜੀ ਬਰਾਬਰ ਲੋਡ ਵੰਡਿਆ ਜਾਵੇ, ਸਾਰੇ ਫੀਡਰ ਚੱਲਣਗੇ ਸਹੀ ਜੀ। ਤੇ ਸਾਡੇ 4-5 ਦਿਨ ਹੋ ਗਏ ਜੀ, ਲਾਈਟ ਚੱਲੀ ਨਹੀਂ ਬਿਲਕੁਲ ਜੀ।
ਚੱਲੀ ਨਹੀਂ।
ਹਾਂਜੀ, ਤੇ ਸਾਨੂੰ ਮਰੀ ਸਪਲਾਈ ਵੀ ਦਿੱਤੀ ਜਾਵੇ। ਅੱਜ ਹੁਣ 7 ਘੰਟੇ ਹੋ ਗਏ ਜੀ, ਸਾਡੀ ਸਹੀ ਸਪਲਾਈ ਚੱਲੀ ਜਾਂਦੀ ਹੈ।
ਸਹੀ ਚੱਲੀ ਜਾਂਦੀ ਸੀ।
ਹਾਂਜੀ, ਅੱਜ ਕੋਈ ਓਵਰਲੋਡਿੰਗ ਨਹੀਂ ਹੋਈ।
ਅਫਸਰਾਂ ਦਾ ਕੀ ਕਹਿਣਾ?
ਅਫਸਰਾਂ ਦਾ ਇਹੀ ਹੈ ਜੀ, ਸੋਮਵਾਰ ਆ ਜਾ ਜੇ, ਸੋਮਵਾਰ ਕਰਾਂਗੇ ਮਸਲੇ ਦਾ ਹੱਲ ਜੀ। ਤੇ ਇਹ ਸੋਮਵਾਰ ਤਾਂ ਅੱਗੇ ਹੀ ਬਹੁਤ ਲੇਟ ਹੋ ਗਏ ਜੀ, 5 ਦਿਨ ਤਾਂ ਸਾਨੂੰ ਅੱਗੇ ਹੀ ਖੱਜਲ ਹੁੰਦਿਆਂ ਨੂੰ ਹੋ ਗਏ ਜੀ।
ਜੀ ਜੀ।
ਕੋਈ ਸਾਡਾ ਵੇਖ ਲਓ ਝੋਨੇ ਜਮਾਂ ਸੁੱਕੇ ਪਏ ਆ ਜੀ, ਤੇ ਹਾਰ ਕੇ ਅਸੀਂ ਅੱਕ ਕੇ ਅਸੀਂ ਅੱਜ ਧਰਨਾ ਸਾਨੂੰ ਲਾਉਣਾ ਪਿਆ ਜੀ।
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਪਿੱਛੇ ਜਿਹੇ ਬਿਆਨ ਦਿੱਤਾ ਸੀ, ਕਹਿੰਦਾ ਸੀ ਬਲਬ ਨੂੰ ਝਬੱਕਾ ਵੀ ਨਹੀਂ ਵੱਜੂਗਾ। ਉਹਦੇ ਬਾਰੇ ਕੀ?
ਉਹਨਾਂ ਨੇ ਕਿਹਾ ਸੀ ਵੀ ਮੋਟਰਾਂ ਬੰਦ ਤੇ ਝੋਨਾ ਲੱਗੂਗਾ ਜੀ, ਤੇ ਬੰਦ ਹੀ ਪਈਆਂ ਨੇ ਜੀ ਤੇ ਝੋਨਾ, ਹਾਂਜੀ।
ਤੁਸੀਂ ਆਪਦੀ ਮਰਜ਼ੀ ਨਾਲ ਬੰਦ ਕੀਤੀ ਹੈ ਜਾਂ
ਨਾ ਜੀ, ਬੰਦ ਹੀ, ਪਿੱਛੋਂ ਲਾਈਟ ਹੀ ਨਹੀਂ ਆ ਰਹੀ, ਬੰਦ ਪਈਆਂ ਨੇ ਮੋਟਰਾਂ ਜੀ। ਤੇ ਹੁਣ ਅਸੀਂ ਵੇਹਣੇ ਆ ਜੀ, ਸੁੱਕੇ 'ਚ ਹੀ ਲਾਉਣੇ ਝੋਨਾ, ਤੇ ਮੁੱਖ ਮੰਤਰੀ ਸਾਹਿਬ ਨੂੰ ਕਹਾਂਗੇ ਵੀ ਆਹ ਵੇਖੋ ਆ ਕੇ ਵੀ ਤੁਹਾਡੇ ਵਾਅਦੇ ਸਭ ਝੂਠੇ ਨਿਕਲੇ। ਲੋਕਾਂ ਨੂੰ ਆਹੀ ਸਰਕਾਰ ਹੀ ਉੱਲੂ ਬਣਾ ਜਾਂਦੀ ਹੈ ਜੀ, ਤੇ ਇਹਨਾਂ ਨੇ ਵੀ ਐਵੇਂ ਹੀ ਕੀਤਾ ਜੀ। ਸਾਡੇ ਨਾਲ ਧੋਖਾ ਬਹੁਤ ਵੱਡਾ ਕੀਤਾ। ਸਾਨੂੰ ਇਹਨਾਂ ਨੇ ਵੋਟਾਂ ਤੋਂ ਪਹਿਲਾਂ ਲਾਈਟ ਬਹੁਤ ਦਿੱਤੀ ਜਦੋਂ ਅਸੀਂ ਸ਼ੁਰੂ ਕੀਤਾ ਝੋਨਾ। ਅਸੀਂ ਦੋ ਦੋ ਤਿੰਨਾਂ ਤਿੰਨਾਂ ਕਿੱਲਿਆਂ ਦੀਆਂ ਵੱਟਾਂ ਵਿੱਚੋਂ ਢਾਹ ਕੇ ਕਿਆਰੇ ਖੁੱਲ੍ਹੇ ਬਣਾ ਤੇ ਵੀ ਅਸੀਂ ਐਵੇਂ ਹੀ ਚੱਲਣੀ ਲਾਈਟ।
ਲੋਕ ਸਭਾ ਇਲੈਕਸ਼ਨ ਤੋਂ ਪਹਿਲਾਂ।
ਹਾਂਜੀ, ਤੇ ਹੁਣ ਵੇਖ ਲਓ ਜੀ, ਉਹ ਬਸ ਸਿਰੇ ਟੋਕ 'ਚ ਪਾਣੀ ਪੈਂਦਾ ਤੇ ਮਗਰੋਂ ਕੱਟ ਹੋ ਜਾਂਦਾ ਜੀ। ਹਾਂ, ਰੜਾ ਹੋਇਆ ਪਿਆ ਕੰਮ, ਜਿਵੇਂ ਇਹਨਾਂ ਦਾ ਰੜਾ ਹੋ ਗਿਆ ਜੀ, ਉਵੇਂ ਹੀ ਹੁਣ ਝੋਨੇ ਦਾ ਵੀ ਰੜਾ ਹੋਇਆ ਪਿਆ ਜੀ। ਤੇ ਗਾਂਹ ਵੀ ਇਦੋਂ ਵੇਖੋ ਹੁਣ ਕੀ ਬਣਦਾ ਜੀ, ਫਿਰ ਸੋਚ ਕੇ ਦੱਸੋ।
ਔਰ ਸਾਡੀ ਕੋਸ਼ਿਸ਼ ਹੈ ਕਿ ਥੋੜ੍ਹਾ ਘਣਾ ਲੋਡ ਕਿਸੇ ਹੋਰ ਪਾਸਿਓਂ, ਕਿਸੇ ਹੋਰ ਫੀਡਰ ਦੇ ਉੱਤੇ, ਜੇ ਸੰਮੇ ਵਾਲੀ ਏਪੀ ਤੇ ਨਹੀਂ ਪੈਂਦਾ, ਕਿਸੇ ਹੋਰ ਫੀਡਰ ਦੇ ਉੱਤੇ ਜੇ ਥੋੜ੍ਹਾ ਘਣਾ ਲੋਡ ਜਿਹੜਾ ਹੈਗਾ, ਉਹ ਸਾਡੀ ਕੋਸ਼ਿਸ਼ ਲਗਾਤਾਰ ਜਾਰੀ ਹੈ ਕਿ 15, 20, 25 ਮੋਟਰਾਂ ਕਿਸੇ ਹੋਰ ਫੀਡਰ ਤੇ ਪਾ ਕੇ ਇਹਨੂੰ ਪੂਰਨ ਰੂਪ ਦੇ ਵਿੱਚ ਜਿਹੜਾ ਇਹਦਾ ਹੱਲ ਹੈ, ਉਹ ਅੱਜ ਜਾਂ ਕੱਲ੍ਹ ਦੇ ਵਿੱਚ ਕਰ ਦਿੱਤਾ ਜਾਏਗਾ।
ਕਿਸਾਨਾਂ ਨੂੰ ਤੁਸੀਂ ਸੰਤੁਸ਼ਟ ਕਰ ਦਿੱਤਾ?
ਹਾਂ, ਬਿਲਕੁਲ ਜੀ, ਹਾਂਜੀ।
ਜੀ, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਸ਼ੁਭ ਨਾਂ ਕੀ ਵੀਰ ਜੀ?
ਹਰਜੀਤ ਸਿੰਘ ਜੀ।
ਹਰਜੀਤ ਸਿੰਘ ਜੀ, ਕਿਹੜੇ ਪਿੰਡ ਤੋਂ ਹੋ ਤੁਸੀਂ?
ਪਿੰਡ ਜੀ ਸਾਡਾ ਸੰਮੇ ਵਾਲੀ ਆ।
ਤੇ ਜਿਹੜਾ ਬਿਜਲੀ ਮਹਿਕਮੇ ਦੇ ਅੱਜ ਤੁਸੀਂ ਬਿਜਲੀ ਦਫ਼ਤਰ ਦੇ ਬਾਹਰ ਮੂਹਰੇ ਜਿਹੜਾ ਧਰਨਾ ਲਾਇਆ, ਉਹ ਕਿਸ ਕਾਰਨ ਲਾਇਆ ਸੀ ਤੇ ਕਿੰਨੇ ਦਿਨਾਂ ਤੋਂ ਲੱਗਿਆ ਹੋਇਆ?
ਧਰਨਾ ਜੀ ਅਸੀਂ ਕੱਲ੍ਹ ਤੋਂ ਲਾਇਆ, ਜਿਹੜੀ ਕਿ ਲਾਈਟ ਦੀ ਸਾਡੀ ਸਮੱਸਿਆ ਆ ਰਹੀ ਹੈ, ਪਿਛਲੇ ਇੱਕ ਹਫ਼ਤੇ ਤੋਂ ਆ ਰਹੀ ਹੈ। ਉਸ ਦੇ ਸਬੰਧ ਵਿੱਚ ਅਸੀਂ ਕੱਲ੍ਹ ਵੀ ਇੱਥੇ ਰਹੇ ਹਾਂ, ਅੱਜ ਵੀ ਅਸੀਂ ਸਵੇਰ ਤੋਂ ਆ ਕੇ ਇੱਥੇ ਬੈਠੇ ਹੋਏ ਹਾਂ।
ਜੀ, ਕਰ ਲਓ ਗੱਲ। ਜੀ ਜੀ।
ਜੋ ਕਿ ਸਮੱਸਿਆ ਦਾ ਹੱਲ ਸੀਗਾ, ਕੱਲ੍ਹ ਮਹਿਕਮੇ ਨੇ ਵੀ ਜੋ ਮੁਲਾਜ਼ਮ ਸੀ ਇਹਨਾਂ ਦੇ, ਉਹਦੇ ਸਬੰਧ ਵਿੱਚ ਇਹਨਾਂ ਨੇ ਹੱਲ ਕਰਨਾ ਚਾਹਿਆ।
ਸਾਡਾ ਜੀ ਰੋੜਾਂ ਵਾਲੀ ਫੀਡਰ ਹੈ। ਉਸ ਸਬੰਧ ਵਿੱਚ ਜਿਹੜਾ ਇਹ ਫੀਡਰ ਆ, ਓਵਰਲੋਡ ਹੁੰਦਾ ਜੀ। ਜਿਹੜੇ ਕਿ ਇਸ ਗ੍ਰਿਡ ਦੇ ਵਿੱਚ ਚਾਰ ਫੀਡਰ ਚੱਲਦੇ ਨੇ। ਇਹਨਾਂ ਨੇ ਸਮੱਸਿਆ ਦਾ ਹੱਲ ਲੱਭਿਆ ਵੀ ਜਿਹੜੇ ਫੀਡਰ ਤੇ ਲੋਡ ਘੱਟ ਹੈ, ਉਸ ਦੇ ਉੱਪਰ ਲੋਡ ਵੰਡ ਦਿੱਤਾ ਜਾਵੇ। ਉਸ ਦੇ ਸਬੰਧ ਵਿੱਚ ਜੋ ਵੀ ਸਾਰੀ ਕਾਰਵਾਈ ਹੋ ਗਈ ਸੀ, ਕੰਮ ਕਰਨ ਜਾ ਰਹੇ ਸੀ, ਕੰਮ ਹੋ ਰਿਹਾ ਸੀਗਾ। ਜਿਹੜੇ ਮੁਲਾਜ਼ਮ ਹੈ, ਕੋਈ ਨੰਦਗੜ੍ਹ ਦੇ ਪਿੰਡ ਦੇ ਬੰਦੇ ਆ ਜੀ। ਉਹਨਾਂ ਨੇ ਸ਼ਾਇਦ ਕੋਈ ਦੱਸ ਰਿਹਾ ਕੋਈ ਝਾੜੂ ਦਾ ਲੀਡਰ ਵੀ ਹੈਗਾ ਕੋਈ ਉਹਨਾਂ ਦਾ, ਤੇ ਇੱਕ ਦੋ ਦੇ ਬਾਈ ਨੇਮ ਵੀ ਹੈਗੇ ਆ। ਉਹਨਾਂ ਨੇ ਮੌਕੇ ਤੇ ਆ ਕੇ ਜੋ ਸਮੱਸਿਆ ਦਾ ਹੱਲ ਨਹੀਂ ਹੋਣ ਦਿੱਤਾ, ਕੰਮ ਨੂੰ ਰੋਕਿਆ। ਮੁਲਾਜ਼ਮ ਜਿਹੜੇ ਸਰਕਾਰੀ ਸੀ, ਉਹਨਾਂ ਨੂੰ ਗਾਲੀ ਗਲੋਚ ਵੀ ਬੋਲੇ ਨੇ। ਉਸ ਸਬੰਧ ਵਿੱਚ ਅਸੀਂ ਸਵੇਰ ਤੋਂ ਇੱਥੇ ਆ ਕੇ ਫਿਰ ਬੈਠੇ ਹੋਏ ਹਾਂ। ਧਰਨਾ ਸਾਡਾ ਲੱਗਿਆ ਹੈ। ਜੋ ਸਾਡੀ ਸਮੱਸਿਆ ਦਾ ਜਿੰਨਾ ਚਿਰ ਹੱਲ ਨਹੀਂ ਹੁੰਦਾ, ਅਸੀਂ ਓਨਾ ਚਿਰ ਇੱਥੇ ਬੈਠੇ ਹੋਏ ਹਾਂ।
ਤੁਹਾਡੇ ਫੀਡਰ ਇਸ ਟਾਈਮ ਹੁਣ ਚੱਲ ਰਿਹਾ ਜਾਂ ਨਹੀਂ ਚੱਲ ਰਿਹਾ?
ਜੇ ਅਸੀਂ ਇੱਥੇ ਬੈਠੇ ਹਾਂ ਜੀ, ਇਸ ਟਾਈਮ ਚੱਲ ਰਿਹਾ ਜੀ।
ਜੀ। ਅਫਸਰਾਂ ਦਾ ਕਹਿਣਾ ਕਿ ਜਿਹੜਾ ਲੋਡ ਆ, ਉਹ 190 ਤੋਂ ਜਦੋਂ ਉੱਪਰ ਜਾਂਦਾ ਤੇ ਉਹ ਆਟੋਮੈਟਿਕਲੀ ਕੱਟ ਹੋ ਜਾਂਦਾ।
ਕੱਟ ਹੋ ਜਾਂਦਾ,
ਹੁਣ ਜਿਹੜਾ ਕਿ 183 ਲੋਡ ਚੱਲ ਰਿਹਾ।
ਹਾਂਜੀ, ਉਹ ਤੁਹਾਨੂੰ ਉਹੀ ਦੱਸ ਰਿਹਾ ਨਾ ਜੀ, ਇੱਥੇ ਚਾਰ ਫੀਡਰ ਨੇ, ਰੋੜਾਂ ਵਾਲੀ ਸਭ ਤੋਂ ਜਿਹੜਾ ਕਿ ਪੁਰਾਣਾ ਫੀਡਰ ਚੱਲਦਾ ਪਿਆ। ਇਹ ਓਵਰਲੋਡ ਹੈ, ਨਾਲ ਇਸ ਦੇ ਮਦਰਸਾ ਫੀਡਰ ਹੈ, ਨੰਦਗੜ੍ਹ ਫੀਡਰ, ਸੰਮੇ ਵਾਲੀ ਫੀਡਰ, ਜਿਹੜਾ ਕਿ ਸਭ ਤੋਂ ਘੱਟ ਲੋਡ ਸੰਮੇ ਵਾਲੀ ਫੀਡਰ ਦਾ ਹੈ। ਰੋੜਾਂ ਵਾਲੀ ਫੀਡਰ ਚੋਂ ਕੁਝ ਲੋਡ ਘਟਾ ਕੇ ਸੰਮੇ ਵਾਲੀ ਫੀਡਰ ਵਿੱਚ ਜੋੜਨਾ ਚਾਹਿਆ, ਜੋ ਕੱਲ੍ਹ ਕਾਰਵਾਈ ਹੋਈ ਹੈ। ਉਸ ਸਬੰਧ ਵਿੱਚ ਨੰਦਗੜ੍ਹ ਪਿੰਡ ਦੇ ਲੋਕ ਨੇ ਜਿਨ੍ਹਾਂ ਨੇ ਇਹ ਕੋਈ ਕੰਮ ਨਹੀਂ ਹੋਣ ਦਿੱਤਾ। ਮੌਕੇ ਤੇ ਆ ਕੇ ਇਹਨਾਂ ਨੇ ਸਾਰਾ ਜੋ ਖੰਭੇ ਭੰਨੇ ਆ, ਤਾਰਾਂ ਤੋੜੀਆਂ ਜਾਂ ਮੁਲਾਜ਼ਮਾਂ ਨੂੰ ਗਾਲੀ ਗਲੋਚ ਕੀਤਾ ਹੈ। ਸਮੱਸਿਆ ਦਾ ਜੋ ਕੋਈ ਹੱਲ ਹੈ, ਇਹ ਸਿਰਫ ਨੰਦਗੜ੍ਹ ਦੇ ਕੁਝ ਕੁ ਬੰਦੇ ਹੈਗੇ ਜਿਨ੍ਹਾਂ ਨੇ ਨਹੀਂ ਹੋਣ ਦਿੱਤਾ।
ਜੀ। ਤੇ ਹੁਣ ਜਿਹੜਾ ਧਰਨਾ ਤੁਹਾਡਾ, ਤੇ ਹੁਣ ਤੁਸੀਂ ਸਮਾਪਤ ਕਰਨ ਜਾ ਰਹੇ ਜਾਂ ਨਹੀਂ ਹਾਲੇ?
ਬਿਲਕੁਲ ਜੀ, ਕੋਈ ਧਰਨਾ ਸਮਾਪਤ ਨਹੀਂ। ਜਿੰਨਾ ਚਿਰ ਇਹ ਸਮੱਸਿਆ ਦਾ ਹੱਲ ਨਹੀਂ ਹੁੰਦਾ, ਅਸੀਂ ਇੱਥੇ ਹੀ ਬੈਠੇ ਹਾਂ।
ਜੀ, ਬਹੁਤ ਬਹੁਤ ਧੰਨਵਾਦ। ਜਿਹੜਾ ਅੱਜ ਬਾਹਰ ਧਰਨਾ ਲਾਇਆ ਗਿਆ ਹੈ, ਇਹ ਕਿਸ ਕਾਰਨ ਲਾਇਆ ਗਿਆ ਹੈ?
ਇਹ ਧਰਨਾ ਜਿਹੜਾ ਹੈਗਾ, ਉਹ ਲੈਮਨ ਕੇ ਵੀ ਰੋੜਾਂ ਵਾਲੀ ਏਪੀ ਫੀਡਰ ਤੇ ਜਿਹੜੀਆਂ ਮੋਟਰਾਂ ਚੱਲਦੀਆਂ ਨੇ, ਉਹਨਾਂ ਕਿਸਾਨਾਂ ਦੇ ਵੱਲੋਂ ਲਗਾਇਆ ਗਿਆ ਹੈ। ਰੋੜਾਂ ਵਾਲੀ ਏਪੀ ਫੀਡਰ ਪਿਛਲੇ 3-4 ਦਿਨਾਂ ਤੋਂ ਲੋਡ ਵੱਧ ਜਾਣ ਦੇ ਕਾਰਨ ਸਾਡੇ ਸਿਸਟਮ ਦੇ ਮੁਤਾਬਕ ਇਹਦਾ ਜਿਹੜਾ ਸਿਸਟਮ ਆ, ਉਹ 200 ਐਂਪੀਅਰ ਤੱਕ ਲੋਡ ਲੈ ਸਕਦਾ ਹੈ ਤੇ ਇਹ 95% ਇਹਨੇ ਲੋਡ ਲੈਣਾ ਹੁੰਦਾ ਤੇ ਉਸ ਤੋਂ ਬਾਅਦ ਫਿਰ ਇਹ ਆਟੋਮੈਟਿਕ ਜਿਹੜਾ ਸਾਡਾ ਬ੍ਰੇਕਰ ਟ੍ਰਿਪ ਕਰ ਜਾਂਦਾ ਹੈ। ਉਹ ਇਸ ਕਰਕੇ ਇਹਦਾ ਲੋਡ ਜਿਹੜਾ ਹੈਗਾ 190 ਐਂਪੀਅਰ ਤੋਂ ਵੱਧ ਗਿਆ ਔਰ ਇਹ 190 ਐਂਪੀਅਰ ਤੋਂ ਵੱਧ ਜਾਣ ਕਾਰਨ ਇਹ ਲਾਈਨ ਟ੍ਰਿਪ ਕਰਨ ਲੱਗ ਗਈ, ਜਿਹਦੇ ਨਾਲ ਇਹ ਲਾਈਨ ਚੱਲ ਨਹੀਂ ਰਹੀ। ਇਹਦਾ ਹੱਲ ਇਹ ਸੀਗਾ ਕਿ ਇਹਦੇ ਤੋਂ ਕੁਝ ਮੋਟਰਾਂ ਉਤਾਰ ਕੇ, ਕੁਝ ਲੋਡ ਉਤਾਰ ਕੇ ਦੂਸਰਾ ਫੀਡਰ ਜਿਹਦਾ ਲੋਡ ਘੱਟ ਹੈ, ਉਹ ਤੇ ਪਾਇਆ ਜਾਵੇ। ਸਾਡੇ ਕੋਲ ਇੱਥੇ ਸੰਮੇ ਵਾਲੀ ਏਪੀ ਫੀਡਰ ਚੱਲਦਾ ਹੈ, ਜਿਹਦੇ ਤੇ 70 ਐਂਪੀਅਰ ਲੋਡ ਚੱਲਦਾ ਹੈ। ਉਹਦੇ ਲਈ ਅਸੀਂ ਪ੍ਰਪੋਜ਼ਲ ਤਿਆਰ ਕਰਕੇ ਜਿਹੜਾ ਹੈ ਇੱਧਰ ਆਨੰਦਗੜ੍ਹ ਦੇ ਪਿੰਡ ਨੂੰ ਜਦ ਅਸੀਂ ਜਾਂਦੇ ਹਾਂ ਤਾਂ ਸੂਏ ਦੇ ਉੱਤੇ ਅਸੀਂ ਜਿਹੜਾ ਹੈਗਾ ਉਹ ਇੱਕ ਪੋਲ ਲਾ ਕੇ, ਕਨੈਕਟਰ ਪਾ ਕੇ ਤੇ ਜਿਹੜਾ 35-40 ਮੋਟਰਾਂ ਉਤਾਰ ਕੇ ਸੰਮੇ ਵਾਲੀ ਏਪੀ ਤੇ ਭਾਰ ਪਾਉਣ ਦਾ ਪ੍ਰਪੋਜ਼ਲ ਤਿਆਰ ਕੀਤੀ ਸੀ ਤੇ ਉਹਦਾ ਕੰਮ ਜਿਹੜਾ ਕੱਲ੍ਹ ਅਸੀਂ ਸ਼ੁਰੂ ਕੀਤਾ ਹੋਇਆ ਸੀ। ਜਦ ਸਾਡਾ ਕੰਮ ਲਗਭਗ ਮੁਕੰਮਲ ਸਿਰੇ ਤੇ ਸੀਗਾ ਤਾਂ ਉਦੋਂ ਆਨੰਦਗੜ੍ਹ ਪਿੰਡ ਦੇ ਕਾਫੀ ਬੰਦੇ ਇਕੱਠੇ ਹੋ ਕੇ ਆਏ। ਉਹਨਾਂ ਨੇ ਸਾਡੇ ਮੁਲਾਜ਼ਮਾਂ ਨਾਲ ਗਾਲੀ ਗਲੋਚ ਵੀ ਕੀਤੀ ਔਰ ਸਾਡਾ ਪੋਲ ਪੱਟਤਾ ਔਰ ਸਾਡੀਆਂ ਤਾਰਾਂ ਜਿਹੜੀਆਂ ਸੀਗੀਆਂ ਲਾਹ ਕੇ ਥੱਲੇ ਸੁੱਟਤੀਆਂ।
ਮਹਿਕਮੇ ਦਾ ਨੁਕਸਾਨ ਕੀਤਾ।
ਬਹੁਤ ਜ਼ਿਆਦਾ ਮਹਿਕਮੇ ਦਾ ਨੁਕਸਾਨ ਕੀਤਾ, ਸਰਕਾਰੀ ਕੰਮ 'ਚ ਵਿਘਨ ਪਾਇਆ ਔਰ ਇਹ ਜਿਹੜੇ ਬਾਹਰ ਕਿਸਾਨ ਬੈਠੇ ਆ, ਇਹਨਾਂ ਦੀਆਂ ਮੋਟਰਾਂ ਵੀ ਨਾ ਚੱਲਣ, ਇਹਨਾਂ ਦਾ ਵੀ ਜਿਹੜਾ ਹੈਗਾ ਉਹਨਾਂ ਨੇ ਨੁਕਸਾਨ ਕੀਤਾ ਹੈਗਾ।
ਇਸ ਟਾਈਮ ਹੁਣ ਫੀਡਰ ਚੱਲ ਰਿਹਾ?
ਬਿਲਕੁਲ, ਇਸ ਟਾਈਮ ਅਸੀਂ ਕੋਸ਼ਿਸ਼ ਕੀਤੀ ਹੈ ਕਿ ਫੀਡਰ ਜਿਹੜਾ ਹੈਗਾ ਉਹ ਕੋਈ ਥੋੜ੍ਹਾ ਘਣਾ ਕੱਟ ਵੱਢ ਕਰਕੇ ਉਹਨੂੰ ਚਲਾਇਆ ਹੈ ਔਰ ਇਸ ਵੇਲੇ 180, 185 ਐਂਪੀਅਰ ਲੋਡ ਦੇ ਉੱਪਰ ਫੀਡਰ ਜਿਹੜਾ ਉਹ ਚੱਲ ਰਿਹਾ ਹੈ। ਔਰ ਸਾਡੀ ਕੋਸ਼ਿਸ਼ ਹੈ ਕਿ ਥੋੜ੍ਹਾ ਘਣਾ ਲੋਡ ਕਿਸੇ ਹੋਰ ਪਾਸਿਓਂ, ਕਿਸੇ ਹੋਰ ਫੀਡਰ ਦੇ ਉੱਤੇ, ਜੇ ਸੰਮੇ ਵਾਲੀ ਏਪੀ ਤੇ ਨਹੀਂ ਪੈਂਦਾ, ਕਿਸੇ ਹੋਰ ਫੀਡਰ ਦੇ ਉੱਤੇ ਜੇ ਥੋੜ੍ਹਾ ਘਣਾ ਲੋਡ ਜਿਹੜਾ ਹੈਗਾ ਉਹ ਸਾਡੀ ਕੋਸ਼ਿਸ਼ ਲਗਾਤਾਰ ਜਾਰੀ ਹੈ ਕਿ 15, 20, 25 ਮੋਟਰਾਂ ਕਿਸੇ ਹੋਰ ਫੀਡਰ ਤੇ ਪਾ ਕੇ ਇਹਨੂੰ ਪੂਰਨ ਰੂਪ ਦੇ ਵਿੱਚ ਜਿਹੜਾ ਇਹਦਾ ਹੱਲ ਹੈ ਉਹ ਅੱਜ ਜਾਂ ਕੱਲ੍ਹ ਦੇ ਵਿੱਚ ਕਰ ਦਿੱਤਾ ਜਾਏਗਾ।
ਕਿਸਾਨਾਂ ਨੂੰ ਤੁਸੀਂ ਸੰਤੁਸ਼ਟ ਕਰ ਦਿੱਤਾ?
ਹਾਂ, ਬਿਲਕੁਲ ਜੀ, ਹਾਂਜੀ।
ਜੀ, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।